ਬਿਜਲੀ ਗਿਰੀ ਅਸਮਾਨ ਸੇ, ਬਿਜਲੀ ਬਿਜਲੀ ਗਿਰੀ ਅਸਮਾਨ ਸੇ, ਤੇ ਝਰ ਝਰ ਪੈਣ ਅੰਗਿਆਰ। ਸੰਤ ਨਾ ਹੋਤੇ ਜਗਤ ਮੇਂ, ਸੰਤ ਨਾ ਹੋਤੇ ਜਗਤ ਮੇਂ, ਤੋ ਜਲ ਮਰਤਾ ਸੰਸਾਰ। ਹੋ ਸੰਤ ਨਾ ਹੋਤੇ, ਸੰਤ ਨਾ ਹੋਤੇ ਜਗਤ ਮੇਂ, ਤੋ ਜਲ ਮਰਤਾ ਸੰਸਾਰ। ਇੱਕ ਧਾਰਨਾ ਮੇਰੇ ਨਾਲ ਨਾਲ ਸਾਰੀ ਸੰਗਤ ਪੜ੍ਹਿਓ, ਆਨੰਦ ਆਊਗਾ। ਅਸੀਂ ਬੈਠੇ ਤਾਂ ਆਨੰਦ ਲੈਣ ਲਈ ਹੈ ਨਾ, guru ਦੇ ਚਰਨਾਂ 'ਚ ਬੈਠੇ ਆ, ਉਹਦੇ ਸਤਸੰਗ ਨਾਲ ਜੁੜੀਏ, ਆਪਣਾ ਧਿਆਨ ਲਗਾਈਏ। ਜਿੰਨਾ ਚਿਰ ਬੈਠੇ ਓਨੇ ਚਿਰ ਤਾਂ ਉਹਦਾ ਹੋ ਜਾਈਏ, ਪੈਰੋਂ ਲੈ ਕੇ ਸਿਰੋਂ ਤਾਈਂ ਉਹਦੇ ਹੋ ਜਾਈਏ। ਨਾਲ ਨਾਲ ਜ਼ਰੂਰ ਪੜ੍ਹਿਓ ਧਾਰਨਾ।
ਨਿਰਭੈ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮ ਮਹਾਰਾਜ ਕੀ ਜੈ। ਜੈ ਗੁਰਦੇਵ ਧੰਨ ਗੁਰਦੇਵ, ਜੈ ਗੁਰਦੇਵ ਧੰਨ ਗੁਰਦੇਵ। ਸਤਨਾਮ ਸਤਨਾਮ ਸਤਨਾਮ।
ਸਾਰੀ ਸੰਗਤ ਨੇ ਦੇਖਣੇ ਜੀ।
ਮੇਰੇ ਗੁਰਾਂ ਦੀ ਸੂਰਤ ਰੱਬ ਦੀ ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਦੀ ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਦੀ ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਦੀ ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਦੀ ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਦੀ ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਦੀ ਭੁੱਲ ਜਾਈ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਦੀ ਭੁੱਲ ਜਾਈ ਨਾ ਜੋਗਣੇ। ਮੁਖੜਾ ਗੁਰਾਂ ਦਾ ਕਾਬਾ ਜਾਣੀ, ਮੁਖੜਾ ਗੁਰਾਂ ਦਾ ਕਾਬਾ ਜਾਣੀ, ਮੁਖੜਾ ਗੁਰਾਂ ਦਾ ਕਾਬਾ ਜਾਣੀ, ਮੁਖੜਾ ਗੁਰਾਂ ਦਾ ਕਾਬਾ ਜਾਣੀ। ਜਿਸ ਨੇ ਗੁਰਾਂ ਦੀ ਰਮਜ ਪਛਾਣੀ, ਜਿਸ ਨੇ ਗੁਰਾਂ ਦੀ ਰਮਜ ਪਛਾਣੀ, ਜਿਸ ਨੇ ਗੁਰਾਂ ਦੀ ਰਮਜ ਪਛਾਣੀ, ਜਿਸਨੇ ਗੁਰਾਂ ਦੀ ਰਮਜ ਪਛਾਣੀ।
ਘਰ ਬੈਠਿਆਂ ਹੋ ਜਾਂਦਾ ਹੱਜ ਨੀ, ਭੁੱਲ ਜਾਈਂ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਜੋ ਸਤਿਗੁਰ ਨਾਲ ਅੱਖੀਆਂ ਮੇਲੇ, ਜੋ ਸਤਿਗੁਰ ਨਾਲ ਅੱਖੀਆਂ ਮੇਲੇ,
ਜੋ ਸਤਿਗੁਰ ਨਾਲ ਅੱਖੀਆਂ ਮੇਲੇ, ਜੋ ਸਤਿਗੁਰ ਨਾਲ ਅੱਖੀਆਂ ਮੇਲੇ।
ਉਹ ਨਸ਼ਿਆਉਂਦੇ ਨੇ ਹਰ ਵੇਲੇ, ਉਹ ਨਸ਼ਿਆਉਂਦੇ ਨੇ ਹਰ ਵੇਲੇ,
ਉਹ ਨਸ਼ਿਆਉਂਦੇ ਨੇ ਹਰ ਵੇਲੇ, ਉਹ ਨਸ਼ਿਆਉਂਦੇ ਨੇ ਹਰ ਵੇਲੇ।
ਫਿਰ ਲੱਗਦੇ ਨੇ ਧਰਤੀ ਤੇ ਪੱਬ ਨੀ, ਭੁੱਲ ਜਾਈਂ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਗੁਰਾਂ ਦੇ ਜਮਾਨ ਪਾਸ ਨਾ ਆਵੇ, ਅੰਤ ਵੇਲੇ ਜਮ ਕੋਈ ਪਾਸ ਨਾ ਆਵੇ।
ਅੰਤ ਵੇਲੇ ਜਮ ਕੋਈ ਪਾਸ ਨਾ ਆਵੇ, ਅੰਤ ਵੇਲੇ ਜਮ ਕੋਈ ਪਾਸ ਨਾ ਆਵੇ।
ਗੁਰਾਂ ਦਾ ਸੇਵਕ ਹੱਸਦਾ ਜਾਵੇ, ਗੁਰਾਂ ਦਾ ਸੇਵਕ ਹੱਸਦਾ ਜਾਵੇ,
ਗੁਰਾਂ ਦਾ ਸੇਵਕ ਹੱਸਦਾ ਜਾਵੇ, ਗੁਰਾਂ ਦਾ ਸੇਵਕ ਹੱਸਦਾ ਜਾਵੇ।
ਗੁਰਾਂ ਦਾ ਸਹਾਰਾ ਤੂੰ ਲੱਭ ਨੀ, ਭੁੱਲ ਜਾਈਂ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ। ਗੁਰਾਂ ਦੀ ਸੂਰਤ ਰੱਬ ਨੀ, ਭੁੱਲ ਜਾਈਂ ਨਾ ਜੋਗਣੇ।
ਜੋ ਬੋਲੇ ਸੋ ਨਿਰਭੈ।
ਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ। ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ। ਆਦਰਨੀਯ ਗੁਰੂ ਰੂਪ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ, ਡੇਰਾ ਸ਼੍ਰੀ 108 ਸੰਤ ਸਰਵਣਦਾਸ ਜੀ ਸੱਚਖੰਡ ਬੱਲਾਂ, ਮਹਾਨ ਪਾਵਨ ਪਵਿੱਤਰ ਦਰਬਾਰ ਦੇ ਬਾਨੀ ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ, ਸਤਿਗੁਰਾਂ ਦੇ ਪਾਵਨ ਤਪੋਸਥਾਨ dera sachkhand ballan ਦੇ ਮੌਜੂਦਾ ਗੱਦੀ ਨਸ਼ੀਨ ਆਦਰਨੀय ਗੁਰਦੇਵ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਸਤਿਗੁਰਾਂ ਦੇ ਚਰਨਾਂ ਕਮਲਾਂ ਦਾ ਵਰ ਕਰਦਾ ਸ਼ਰਧਾਲੂ ਪਰਿਵਾਰ ਸ਼੍ਰੀਮਾਨ ਕਮਲ ਸਾਂਪਲਾ ਜੀ, ਉਹਨਾਂ ਦੇ ਸਮੁੱਚੇ ਪਰਿਵਾਰ ਨੇ ਅੱਜ ਮਹਾਰਾਜ ਜੀ ਦੇ ਮੁਬਾਰਕ ਚਰਨ ਆਪਣੇ ਗ੍ਰਹਿ ਵਿਖੇ ਪਵਾਏ ਨੇ। ਗੁਰਮੁਖ ਪਰਿਵਾਰ ਨੂੰ ਮਹਾਰਾਜ ਜੀ ਦੇ ਆਉਣ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਆਓ ਸਾਰੀਆਂ ਸੰਗਤਾਂ ਆਪਾਂ ਨੂੰ ਮਹਾਰਾਜ ਦੇ ਚਰਨਾਂ ਕਮਲਾਂ ਦੇ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਬੈਠ ਕੇ ਕੁਝ ਘੜੀਆਂ, ਕੁਝ ਸਮਾਂ ਬਿਤਾਉਣ ਦਾ ਮੌਕਾ ਮਿਲਿਆ ਹੈ। ਆਓ ਸਾਰੀਆਂ ਸੰਗਤਾਂ ਮਿਲ ਕਰਕੇ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਸ਼ਬਦ ਉਚਾਰਨ ਕਰੀਏ ਜੀ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੇਰੀ ਸੰਗਤ ਪੋਚ ਸੋ ਦਿਨ ਰਾਤੀ ਮੇਰੀ ਸੰਗਤ ਪੋਚ,
ਸੋਚ ਦਿਨ ਰਾਤੀ।
ਮੇਰਾ ਕਰਮ ਕੁਟਿਲਤਾ ਜਨਮ ਕੁਪਾਂਤੀ,
ਮੇਰਾ ਕਰਮ ਕੁਟਿਲਤਾ ਜਨਮ ਕੁਪਾਤੀ।
ਰਾਮ ਗੁਸਈਆ ਜੀ ਕੇ ਜੀਵਨਾ,
ਰਾਮ ਗੁਸਈਆ ਜੀ ਕੇ ਜੀਵਨਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ,
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੇਰੀ ਹਰੋ ਵਿਪਤ ਜਨ ਕਰੋ ਸੁਭਾਈ,
ਮੇਰੀ ਹਰੋ ਵਿਪਤ ਜਨ ਕਰੋ ਸੁਭਾਈ।
ਚਰਨ ਨ ਛਾਡੂ ਸਰੀਰ ਕਲ ਜਾਈ,
ਚਰਨ ਨ ਛਾਡੋ ਸਰੀਰ ਕਲ ਜਾਈ।
ਕਹੋ ravidas ਪਰੋ ਤੇਰੀ ਸਾਂਭਾ,
ਕਹੋ ravidas ਪਰੋ ਤੇਰੀ ਸਾਂਭਾ।
ਬੇਗ ਮਿਲੋ ਜਨ ਕਰਨਾ ਬਿਲਾਂਬਾ,
ਬੇਗ ਮਿਲੋ ਜਨ ਕਰਨਾ ਬਿਲਾਂਬਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ,
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਸਾਹਿਬ ਸਤਿਗੁਰੂ ravidas ਜੀ ਮਹਾਰਾਜ ਇਸ ਪਾਵਨ ਪਵਿੱਤਰ ਅਮਰਤਮਈ ਬਾਣੀ ਦੇ ਸ਼ਬਦ ਦੇ ਅੰਦਰ ਉਸ ਪਰਮਾਤਮਾ ਅੱਗੇ ਅਰਜ਼ੋਈਆਂ ਕਰਦੇ ਨੇ। ਹੇ ਦੁਨੀਆ ਦੇ ਲੋਕਾਂ ਨੂੰ ਜਨਮ ਦੇਣ ਵਾਲੇ ਪਰਮਾਤਮਾ, ਆਪ ਜੀ ਦੇ ਚਰਨਾਂ ਦੇ ਨਾਲ ਮੇਰਾ ਸਨੇਹ ਹੈ, ਆਪ ਜੀ ਦੇ ਚਰਨਾਂ ਦੇ ਨਾਲ ਪ੍ਰੇਮ ਹੈ। ਰਾਮ ਉਸ ਪਰਮੇਸ਼ਰ ਨੂੰ ਕਿਹਾ ਗਿਆ ਹੈ ਜੋ ਜ਼ਰਰੇ ਜ਼ਰਰੇ ਦੇ ਅੰਦਰ ਰਮਿਆ ਹੋਇਆ ਹੈ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਤੇਰੇ ਨਾਲ ਪ੍ਰੇਮ ਹੈ, ਕਿਰਪਾ ਕਰਿਓ, ਆਪ ਜੀ ਦਾ ਜਿਹੜਾ ਵਿਛੋੜਾ ਉਹ ਨਹੀਂ ਸਹਿਆ ਜਾਂਦਾ। ਆਪਾਂ ਮਹਾਰਾਜ ਦੇ ਚਰਨਾਂ ਕਮਲਾਂ ਦੇ ਵਿੱਚ ਬੈਠੇ ਆ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿਜ ਸੀਤੀ, ਮਨ ਵਜੀਆਂ ਵਧਾਈਆਂ। ਜਦੋਂ ਪੂਰਨ guru ਦਾ ਸੇਵਕ guru ਨੂੰ ਆਪਣੇ ਨੇਤਰਾਂ ਦੇ ਨਾਲ ਦੇਖ ਲੈਂਦਾ ਹੈ, ਉਹਦਾ ਹਿਰਦਾ ਖੁਸ਼ੀ ਦੇ ਅੰਦਰ ਚਾਅ ਦੇ ਨਾਲ ਭਰ ਜਾਂਦਾ ਹੈ। ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ। ਮਹਾਰਾਜ ਦੇ ਚਰਨਾਂ ਦੇ ਸੇਵਕ ਸ਼੍ਰੀਮਾਨ ਕਮਲ ਸਾਂਪਲਾ ਜੀ, ਉਹਨਾਂ ਦੇ ਗ੍ਰਹਿ ਵਿਖੇ ਅੱਜ ਮਹਾਰਾਜ ਨੇ ਮੁਬਾਰਕ ਚਰਨ ਪਾਏ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਦੋਂ ਆਪਾਂ ਦਰਸ਼ਨ ਕਰਦੇ ਆ, ਸਾਡਾ ਮਨ, ਤਨ ਮਨ ਧਨ ਖੁਸ਼ੀ ਦੇ ਅੰਦਰ ਝੂਮਦਾ ਹੈ, ਜਦੋਂ ਮਹਾਰਾਜ ਦੇ ਸਾਹਮਣੇ ਦਰਸ਼ਨ ਹੋ ਜਾਂਦੇ ਨੇ। ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ। ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ। ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ। ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ। ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਆਪਣੇ ਗੁਰਾਂ ਦੇ ਕਰਕੇ ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਆਪਣੇ ਗੁਰਾਂ ਦੇ ਕਰਕੇ ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਆਪਣੇ ਗੁਰਾਂ ਦੇ ਕਰਕੇ ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਆਪਣੇ ਗੁਰਾਂ ਦੇ ਕਰਕੇ ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ। ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ। ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਪਾਤਸ਼ਾਹ ਜੀ ਕਹਿੰਦੇ, ਜਦੋਂ ਮੈਂ ਆਪਣੇ guru ਦੇ ਆਪਣੇ ਨੇਤਰਾਂ ਦੇ ਨਾਲ ਦਰਸ਼ਨ ਕੀਤੇ, ਮੇਰਾ ਤਨ ਨਿਹਾਲ ਹੋ ਰਿਹਾ, ਜਿਸ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਹੈ, ਜਿਸ ਨੂੰ ਆਪਣੀ ਰਸਨਾ ਦੇ ਨਾਲ ਬੋਲ ਕੇ ਬਿਆਨ ਨਹੀਂ ਕਰ ਸਕਦਾ। ਪਾਤਸ਼ਾਹ ਜੀ ਕਹਿੰਦੇ, ਮੈਨੂੰ ਉਹ ਆਨੰਦ ਆਪਣੇ ਗੁਰੂ ਦੇ ਦਰਸ਼ਨਾਂ ਦੇ ਵਿੱਚੋਂ ਪ੍ਰਾਪਤ ਹੋਇਆ। ਆਓ, ਗੁਰਮੁਖ ਪਰਿਵਾਰ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਕਮਲ ਸਾਂਪਲਾ ਜੀ, ਉਹਨਾਂ ਨੂੰ ਮਹਾਰਾਜ ਦੇ ਆਉਣ ਦੀਆਂ ਮੈਂ ਇੱਕ ਵਾਰ ਫਿਰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜੈ ਗੁਰਦੇਵ, ਬੋਲੇ ਸੋ ਨਿਰਭੈ
ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਸਵਾਮੀ ਸਰਬੰਦਾਸ
ਦਾਸ ਮਹਾਰਾਜ ਕੀ ਜੈ।
ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੈ ਗੁਰਦੇਵ।
ਮਹਾਰਾਜ ਕੀ ਜੈ।
ਉਹ ਧੰਨ ਭਾਗ
ਬੋਲੇ ਸੋ ਨਿਰਭੈ ਸਤਿਗੁਰ
ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਉਹ ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ
ਸਰਬ ਭੇਦ ਭਗਵਾਨ
ਉਹ ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਅੱਖਾਂ ਬਾਝੋਂ ਵੇਖਣਾ, ਅੱਖਾਂ ਬਾਝੋਂ ਵੇਖਣਾ, ਅੱਖਾਂ ਬਾਝੋਂ ਵੇਖਣਾ, ਅੱਖਾਂ ਬਾਝੋਂ
ਖੋਲ ਕੇ ਲੈ ਕੇ ਆਉਣਾ।
ਸੰਗਤ ਨਾਲ ਬੋਲੇ ਤਾਂ ਹੋਰ ਅੱਛਾ ਲੱਗੇਗਾ। ਆ ਅੱਖਾਂ ਬਾਝੋਂ ਵੇਖਣਾ, ਅੱਖਾਂ ਬਾਝੋਂ
ਇੱਥੇ ਆ ਜਾਣਾ ਇੱਥੇ। ਬਾਬਾ ਇੱਧਰ ਆ ਜਾ।
ਅੱਖਾਂ ਬਾਝੋਂ ਵੇਖਣਾ, ਅੱਖਾਂ ਬਾਝੋਂ ਵੇਖਣਾ, ਬਿਨ ਕੰਨੀ ਸੁਣਨਾ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਰਹਿਣ ਦੇ, ਰਹਿਣ ਦੇ।
ਉਹ ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਜਪੋ ਜੀ ਸਤਨਾਮ ਸਤਨਾਮ ਸਤਨਾਮ। ਹਰ ਸੋ ਹੀਰਾ ਛਾੜ ਕੇ ਫਿਰਹਿ ਆਪ ਆਪ ਸੇ ਦਰ ਦੋਜਕ ਜਾਹੇ ਕੇ ਸਭ ਤਾਕੈ Ravidas.
ਸੰਤ ਪਰੌਣੇ ਆਏ, ਸੰਤ ਪਰੌਣੇ ਆਏ, ਸੰਤ ਪਰੌਣੇ ਆਏ, ਸੰਤ ਪਰੌਣੇ ਆਏ।
ਹਮ ਸਰਦੀਨ ਦਿਆਲ ਨਾ ਤੂੰ ਸਰ ਆਪਣੀ ਆਗਿਆ ਕੀਜੈ ਬਚਨ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਕੀਜੈ।
ਉਹ ਧੰਨ ਭਾਗ ਉਹਨਾਂ ਦੇ ਜੀ,
ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਣ ਅਗੋਤ ਆਉ ਬਹੁਤ ਜਨਮ ਵਿਛੜੇ ਤੇ ਮਾਧ ਹੋਏ ਜਨਮ ਤੁਮਾਰੇ ਲੇਖੇ।
ਉਹ ਧੰਨ ਭਾਗ ਉਹਨਾਂ ਦੇ ਜੀ,
ਕਹਿ Ravidas ਆਸ ਰਜਨੀ ਲੋਚਨ ਭਇਓ ਦਰਸ਼ਨ ਦੇਖੇ। ਸਾਹਿਬ ਸਤਿਗੁਰੂ ਰਵਿਦਾਸ ਸੁਆਮੀ ਅੰਤਰਜਾਮੀ। ਸਤਿਗੁਰੂ ਸਵਾਮੀ ਸਰਵਨਦਾਸ ਪਾਤਸ਼ਾਹ ਕੇ ਪਾਵਨ ਦਰ ਘਰ ਦਾ ਸ਼ਰਧਾਲੂ ਪਰਿਵਾਰ ਸਤਿਗੁਰ ਸੱਚੇ ਪਾਤਸ਼ਾਹ ਸਮੁੱਚੇ ਸਾਂਪਲਾ ਪਰਿਵਾਰ ਵੱਲੋਂ ਆਪਣੀ ਪਿਆਰੀ ਬੇਟੀ ਬਾਵਿਸ਼ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਮਹਾਰਾਜ ਦੇ ਮੁਬਾਰਕ ਚਰਨ ਆਪਣੇ ਗ੍ਰਹਿ ਵਿਖੇ ਪਵਾਏ। ਸਤਿਗੁਰ ਪਾਤਸ਼ਾਹ ਕਿਰਪਾ ਕਰਨੀ, ਬੱਚਿਆਂ ਨੂੰ ਤੰਦਰੁਸਤੀਆਂ, ਮਾਤਾ ਪਿਤਾ ਦੇ ਆਗਿਆਕਾਰੀ ਬਣਾਉਣਾ ਕਿਰਪਾ ਕਰਨੀ ਪਾਤਸ਼ਾਹ ਅਕਾਲ ਪੁਰਖ ਅੰਤਰਜਾਮੀ। ਆਪ ਦੀ ਪਾਵਨ ਰਸਨਾ ਵਾਸਤੇ ਕੇਕ ਪ੍ਰਸ਼ਾਦ ਗੁਰਮੁਖ ਪਰਿਵਾਰ ਵੱਲੋਂ ਹਾਜ਼ਰ ਕੀਤਾ ਗਿਆ।
ਪੈਰਾਂ ਬਾਝੋਂ ਚਾਲਣਾ,
ਭੋਗ ਲਾਓ। ਆਪ ਦੇ ਦਰ ਤੇ ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਕਿਰਪਾਲ।
ਆਗਿਆ ਬਖਸ਼ਣੀ, ਕਿਰਪਾ ਕਰਨੀ ਪਾਤਸ਼ਾਹ ਜੀ।
ਉਹ ਪੈਰਾਂ ਬਾਝੋਂ ਚਾਲਣਾ,
ਇਸ ਵੇਲੇ ਕੀ ਅਰਦਾਸ ਬੇਨਤੀ ਚਰਨਾਂ ਵਿੱਚ ਪ੍ਰਵਾਨ ਕਰਨੀ, ਘਰ ਦੇ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ ਬਖਸ਼ਣੀ।
ਉਹ ਬਿਨ ਹੱਥੀਂ ਕਰਨਾ ਜੀ, ਜਿਨ੍ਹਾਂ ਦੇ ਘਰ sant ਪਰੌਣੇ ਆਏ।
ਸਤਿਗੁਰ ਪਾਤਸ਼ਾਹ ਜੀ ਕੇ ਪਾਵਨ ਪਵਿੱਤਰ ਨਾਮ ਦੀ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਉਹ ਧੰਨ ਭਾਗ
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਉਹ ਧੰਨ ਭਾਗ ਉਹਨਾਂ ਦੇ ਜੀ, ਪਰੌਣੇ ਆਏ।
ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਡਾਕਟਰ ਸਾਹਿਬ, ਚੱਕ ਲਓ ਇੱਥੇ।
ਭਾਜੀ ਆ ਲੈ ਜਾਓ ਵੀ।
ਹਾਂਜੀ, ਆ ਕੀ ਚੱਕ ਲਓ। ਔਰ ਜੀ ਆਪ ਫੜੋ, ਜਲਦੀ ਫੜ ਜਾ। ਮਰਨ ਦੀ ਫੋਟੋ ਕਰਨੀ ਇੱਕ ਬੱਚੇ ਦੀ, ਜਲਦੀ ਜਲਦੀ ਕਰ।
ਜੀਭੇ ਬਾਝੋਂ ਬੋਲਣਾ, ਜੀਭੇ ਬਾਝੋਂ ਬੋਲਣਾ, ਜਿਉਂ ਜੀਵਤ ਮਰਨਾ ਜੀ, ਜਿਨ੍ਹਾਂ ਦੇ ਘਰ sant ਪਰੌਣੇ ਆਏ। ਉਹ ਧੰਨ ਭਾਗ ਉਹਨਾਂ ਦੇ ਜੀ,
ਜਿਨ੍ਹਾਂ ਦੇ ਘਰ sant ਪਰੌਣੇ ਆਏ।
ਉਹ ਧੰਨ ਭਾਗ ਉਹਨਾਂ ਦੇ ਜੀ,
ਜਿਨ੍ਹਾਂ ਦੇ ਘਰ sant
ਪਰੌਣੇ ਆਏ।
ਹਾਂਜੀ, ਸਾਰੇ ਸਾਈਡ ਤੇ ਹੋ।
ਆਜੋ।